ਅਬੋਹਰ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਨਜ਼ਰ ਆਈ ਹੈ, ਜਿੱਥੇ ਬੀਤੀ ਦੇਰ ਰਾਤ ਬਦਮਾਸ਼ਾਂ ਦੇ ਵੱਲੋਂ ਖੜੀ ਗੱਡੀ ਦੇ ਸ਼ੀਸ਼ੇ ਭੰਨੇ ਗਏ ਨੇ। ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਬਦਮਾਸ਼ਾਂ ਦੇ ਵੱਲੋਂ ਖੜੀ ਗੱਡੀ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਜਿਸ ਤੋਂ ਬਾਅਦ ਹੁਣ ਮੌਕੇ ਤੇ ਪਹੁੰਚੀ ਪੁਲਿਸ ਨੇ ਜੋ ਹੈ ਪੂਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪਤਾ ਲਗਾਇਆ ਜਾ ਰਿਹਾ ਹੈ ਕਿ ਕਿਹਨਾਂ ਬਦਮਾਸ਼ਾਂ ਦੇ ਵੱਲੋਂ ਇਸ ਕੋਝੀ ਹਰਕਤ ਨੂੰ ਜੋ ਹੈ ਅੰਜਾਮ ਦਿੱਤਾ ਗਿਆ ਹੈ। ਤਾਂ ਮੌਕੇ ਤੇ ਮੌਜੂਦ ਜੋ ਪੀੜਿਤ ਹੈ, ਜਿਸ ਦੀ ਗੱਡੀ ਦੇ ਸ਼ੀਸ਼ੇ ਭੰਨੇ ਗਏ ਹਨ, ਉਹ ਵੀ ਸਾਹਮਣੇ ਆਇਆ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਤਲਵਾਰਾਂ ਅਤੇ ਇੱਟਾਂ ਦੇ ਨਾਲ ਜੋ ਹੈ ਉਹਨਾਂ ਦੀ ਗੱਡੀ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਸ਼ੀਸ਼ੇ ਭੰਨੇ ਗਏ ਨੇ ਤੇ ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ। ਤਾਂ ਅਬੋਹਰ ਦੇ ਹਨੁਮਾਨਗੜ੍ਹ ਰੋਡ ਦੇ ਉੱਤੇ ਬੀਤੀ ਦੇਰ ਰਾਤ ਕੁਝ ਨੌਜਵਾਨਾਂ ਦੇ ਵੱਲੋਂ ਦਹਿਸ਼ਤਗਰਦੀ ਦਾ ਮਾਹੌਲ ਪੈਦਾ ਕੀਤਾ ਹੈ। ਨੌਜਵਾਨਾਂ ਨੇ ਤਲਵਾਰਾਂ ਅਤੇ ਇੱਟਾਂ ਰੋੜਿਆਂ ਦੇ ਨਾਲ ਗੱਡੀ ਨੂੰ ਜੋ ਨੁਕਸਾਨ ਦਿੱਤਾ ਹੈ, ਤਾਂ ਇਸੀ ਦੇ ਰੋਸ ਵਜੋਂ ਜੋ ਹੈ ਲੋਕਾਂ ਨੇ ਜੋ ਹੈ ਪੁਲਿਸ ਦੇ ਉੱਤੇ ਪ੍ਰੈਸ਼ਰ ਬਣਾਇਆ ਹੈ ਕਿ ਮਾੜੇ ਅਨਸਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤਾਂ ਮੌਕੇ ਤੇ ਮੇਰੇ ਸਹਿਯੋਗੀ ਧਰਮਿੰਦਰ ਜੁੜੇ ਹੋਏ ਨੇ, ਪੂਰੀ ਜਾਣਕਾਰੀ ਦੇ ਰਹੇ ਨੇ, ਤੁਹਾਨੂੰ ਸੁਣਾ ਦਿੰਦੇ ਹਾਂ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹੈਗੇ ਆ ਅਬੋਹਰ ਦੇ ਹਨੁਮਾਨਗੜ੍ਹ ਰੋਡ ਉੱਪਰ, ਜਿੱਥੇ ਬੀਤੀ ਰਾਤ ਦਹਿਸ਼ਤਗਰਦੀ ਦਾ ਨੰਗਾ ਨਾਚ ਹੋਇਆ। ਤਲਵਾਰਾਂ ਨਾਲ ਲੈਸ ਜਿਹੜੇ ਲੜਕੇ ਸੀ, ਉਹਨਾਂ ਨੇ ਆ ਕੇ ਬਹੁਤ ਸਾਰੀ ਗੱਡੀਆਂ ਸੀ ਜਿਨ੍ਹਾਂ ਦੇ ਸ਼ੀਸ਼ੇ ਤੋੜਤੇ। ਇਹ ਜਿਹੜਾ ਤੁਸੀਂ ਕੈਂਟਰ ਵੇਖ ਰਹੇ ਹੋ, ਇਹਦੇ ਵਿੱਚ ਇੱਕ ਕੰਡਕਟਰ ਵੀ ਸੁੱਤਾ ਪਿਆ ਸੀਗਾ। ਸ਼ੀਸ਼ੇ ਤੋੜੇ, ਦਹਿਸ਼ਤ ਮਚਾਈ ਤੇ ਕਈ ਗੱਡੀਆਂ ਜਿਹੜੀਆਂ ਸੜਕ ਦੇ ਉੱਪਰ ਖੜੀਆਂ ਸੀ, ਉਹਨਾਂ ਉੱਪਰ ਤਲਵਾਰਾਂ ਮਾਰੀਆਂ। ਲੋਕ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਵੀ ਹਾਦਸਾ ਕਿੰਨੇ ਵਜੇ ਦਾ ਸੀਗਾ ਤੇ ਕਿੰਨੇ ਲੋਕ ਸੀ ਜਿਨ੍ਹਾਂ ਨੇ ਇਸ ਤੇ ਹਮਲਾ ਕੀਤਾ। ਸਰ।
ਰਾਹੁਲ ਸਰ।
ਕਿੱਥੇ ਦੇ ਰਹਿਣ ਵਾਲੇ ਸੀ?
ਅਬੋਹਰ ਰਾਮ ਦੇ ਨਗਰੀ, ਗਲੀ ਨੰਬਰ 2 ਦੇ ਰਹਿਣ ਵਾਲਾ।
ਠੀਕ ਹੈ ਜੀ, ਇਹ ਗੱਡੀ ਤੁਹਾਡੀ ਹੈ?
ਹਾਂਜੀ, ਗੱਡੀ ਮੇਰੀ ਹੈ ਜੀ।
ਕੀ ਗੱਲ ਕੀ ਹੋਈ ਸੀ ਇਹ?
ਸਰ, 2:01 ਤੇ ਮੇਰੇ ਕੋਲ ਡਰਾਈਵਰ ਦਾ, ਕੰਡਕਟਰ ਦਾ ਫੋਨ ਜਾਂਦਾ ਵੀ ਬਾਊ ਜੀ, ਆ ਕਰਕੇ ਆਪਣੇ ਗੱਡੀ ਦੇ ਸ਼ੀਸ਼ੇ ਸ਼ੂਸ਼ੇ ਤੋੜ ਗਏ ਮੁੰਡੇ।
ਠੀਕ ਹੈ।
ਆਏ ਜੀ, ਪੰਜ ਛੇ ਮੁੰਡੇ ਆਏ ਕਿਰਪਾਨਾਂ ਕੁਰਪਾਨਾਂ ਲੈ ਕੇ। ਮੈਂ ਕਿਹਾ ਤੂੰ ਠੀਕ ਹੈ ਨੂੰ? ਹਾਂ ਠੀਕ ਹੈ ਜੀ। ਮੈਂ 2:01 ਦੀ ਗੱਲ ਹੈਗੀ ਹੈ ਜੀ, ਸ਼ੀਸ਼ੇ ਪਿੱਛੇ ਹੀ ਤੋੜਦੇ ਆਏ ਸੀ, ਕਿਰਪਾਨਾਂ ਤਲਵਾਰਾਂ ਦੇ ਨਿਸ਼ਾਨ ਵੀ ਹੈਗੇ ਗੱਡੀ ਤੇ, ਮਾਰ ਕੇ ਗਏ ਹੋਏ ਜੀ।
ਠੀਕ ਹੈ, ਕੋਈ ਕਾਰਨ ਪਤਾ ਲੱਗਿਆ?
ਕੋਈ ਕਾਰਨ ਨਹੀਂ ਪਤਾ ਜੀ।
ਠੀਕ ਹੈ।
ਹਾਂਜੀ।
ਕੀ ਮੰਗ ਕੀ ਕਰਦੇ ਹੋ ਪੁਲਿਸ?
ਮੰਗ ਇਹੀ ਹੈ, ਸਾਡਾ ਨੁਕਸਾਨ ਭਰਿਆ ਜਾਵੇ, ਜਿਹੜੇ ਜਿਨ੍ਹਾਂ ਨੇ ਤੋੜਿਆ ਉਹਨਾਂ ਨੂੰ ਫੜਿਆ ਜਾਵੇ, ਅੰਦਰ ਕੀਤਾ ਜਾਵੇ।
ਠੀਕ ਹੈ, ਕੋਈ ਸੀਸੀਟੀਵੀ ਫੁਟੇਜ ਵਗੈਰਾ ਸਾਹਮਣੇ ਆਈ ਹੈ?
ਹਾਂਜੀ, ਆਈ ਹੈ ਜੀ।
ਠੀਕ ਹੈ। ਕੀ ਨਾਮ ਹੈ ਤੁਹਾਡਾ?
ਰਾਮਚੰਦਰ ਜੀ।
ਤੁਸੀਂ ਇਹ ਗੱਡੀ ਸੁੱਤੇ ਪਏ ਸੀ?
ਹਾਂਜੀ।
ਕਦੋਂ ਦਾ ਹਾਦਸਾ ਹੈ, ਕਿੰਨੇ ਵਜੇ ਦਾ?
ਇਹ ਹਾਦਸਾ ਹੈਗਾ ਜੀ, 2 ਵਜੇ ਹਾਦਸਾ ਹੋਇਆ ਸੀ ਤੇ ਮੈਂ ਸੇਠ ਨੂੰ ਫੋਨ ਲਾਇਆ ਸੀ। ਸੇਠ ਨੂੰ ਮੈਂ ਆਖਿਆ, ਮੈਂ ਕਿਹਾ ਤੁਸੀਂ ਵੀ ਐਂ ਕਰਕੇ ਆ ਗੱਲ ਹੋ ਗਈ। ਕਹਿੰਦੇ ਤੁਹਾਡੇ ਸੱਟ ਤਾਂ ਨਹੀਂ ਵੱਜੀ? ਮੈਂ ਕਿਹਾ ਮੇਰੇ ਨਹੀਂ ਵੱਜੀ। ਤੇ ਬਸ ਫਿਰ ਪੁਲਿਸ ਨੂੰ ਫੋਨ ਲਾਇਆ ਸੀ ਨੇ 2:15 ਵਜੇ ਤੇ ਪੁਲਿਸ 3:15 ਵਜੇ ਆਈ ਸੀ ਤੇ ਉਹਨਾਂ ਨੇ ਵੀਡੀਓ ਵੀਡੀਓ ਬਣਾ ਕੇ ਲੈ ਗਏ ਤੇ ਮੇਰਾ ਨੰਬਰ ਲਿਖ ਕੇ ਲੈ ਗਏ ਤੇ ਮੇਰਾ ਨਾਮ ਲੈ ਗਏ।
ਹਮਲਾ ਕਿੰਨੇ ਕੁ ਬੰਦੇ ਕਰਨ ਵਾਲੇ ਸੀ?
ਇਹ ਜੀ ਵੇਖੇ ਤੇ ਮੈਂ ਦੋ ਜਣੇ ਸੀ, 10 ਜਾਂ 7-8 ਜਣੇ ਜੀ।
ਠੀਕ।
ਹਾਂ, ਇਹਦੇ ਹੈਗੀਆਂ ਪੰਜ ਛੇ ਗੱਡੀਆਂ ਤੋੜੀਆਂ ਜੀ।
ਕਿੰਨੀਆਂ ਗੱਡੀਆਂ ਤੋੜੀਆਂ ਸੀ?
ਵੀਰੇ, ਰਾਤ 2 ਵਜੇ ਦਾ ਗੱਲ ਹੋਈ ਹੈ ਜੀ। ਤਿੰਨ ਚਾਰ ਜਣੇ ਸੀ, ਕਿਰਪਾਨਾਂ ਨਾਲ ਲੈਸ ਸੀ ਤੇ ਗੱਡੀ ਤੋੜਨ ਲੱਗ ਗਏ ਤੇ ਮੇਰੇ ਮਿਸਿਸ ਨੂੰ ਆਵਾਜ਼ ਸੁਣੀ ਤੇ ਕੋਠੇ ਤੇ ਆ ਕੇ ਵੇਖਿਆ ਤਾਂ ਵੀ ਗੱਡੀਆਂ ਤੋੜਦੇ ਪਏ ਸੀ, ਉਹਨਾਂ ਨੇ ਰੋਲਾ ਪਾਇਆ ਤੇ ਫਿਰ ਅੱਧ ਵਿੱਚੋਂ ਮੁੜ ਕੇ ਫਿਰ ਵਾਪਸ ਆ ਕੇ ਫਿਰ ਕਿਰਪਾਨਾਂ ਮਾਰ ਕੇ ਤੋੜ ਕੇ ਗਏ ਨੇ।
ਦੋ ਵਾਰੀ ਹਮਲਾ ਕੀਤਾ?
ਦੋ ਵਾਰੀ ਹਮਲਾ ਕੀਤਾ ਜੀ।
ਠੀਕ ਹੈ। ਕੋਈ ਵਜ੍ਹਾ ਰੰਜਿਸ਼ ਕੋਈ?
ਕੋਈ ਨਹੀਂ, ਆਪਣੀ ਰੰਜਿਸ਼ ਨਹੀਂ ਹੈਗੀ ਜੀ। ਤੇ ਇੱਥੇ ਆਪਣੇ ਸਿਟੀ ਵਾਕ ਵਾਲੇ ਵੀ ਤੋੜ ਕੇ ਆਏ ਆ, ਫਿਰ ਟਰੱਕ ਤੋੜਿਆ, ਟਰੱਕ ਦੇ ਸ਼ੀਸ਼ੇ ਤੋੜੇ ਆ।
ਠੀਕ ਹੈ।
ਫਿਰ ਵਿਸ਼ਵਾਸ ਵਾਲੇ ਦੇ ਗੱਡੀ ਬਾਹਰ ਖੜੀ ਹੈ, ਉਹਨਾਂ ਦੇ ਸ਼ੀਸ਼ੇ ਤੋੜੇ ਆ। ਉਸ ਤੋਂ ਬਾਅਦ ਮੇਰੇ ਨਾਲ ਇੱਧਰ ਤੋੜੇ ਗਏ।
ਠੀਕ ਹੈ। ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਪ੍ਰਸ਼ਾਸਨ ਨੇ ਤਾਂ ਜੀ ਅਸੀਂ ਰਾਤ 2 ਵਜੇ ਫੋਨ ਕੀਤਾ ਹੈ ਤੇ ਨੀਅਰ ਅਬਾਊਟ 3:30 ਵਜੇ ਪਹੁੰਚੇ ਨੇ। ਕੋਈ ਉਹਨਾਂ ਤੋਂ ਮੰਗ ਕਰਦੇ ਇਹਨਾਂ ਦੀ ਕਾਰਵਾਈ ਕੀਤੀ ਹੈ, ਨਹੀਂ ਤਾਂ ਅਬੋਹਰ ਦਾ ਬੁਰਾ ਹਾਲ ਹੋ ਗਿਆ, ਨਰਕ ਬਣ ਗਿਆ ਜੀ। ਯੂਪੀ ਬਿਹਾਰ ਅੱਗੇ ਹੁੰਦਾ ਸੀ, ਯੂਪੀ ਬਿਹਾਰ ਤਾਂ ਫਿਰ ਵੀ ਸੁਧਰ ਗਿਆ ਹੈ।
ਠੀਕ ਹੈ।
ਤੇ ਆਪਣਾ ਅਬੋਹਰ ਯੂਪੀ ਬਿਹਾਰ ਤੋਂ ਵੀ ਉੱਪਰ ਚੜ ਗਿਆ ਤਾਂ।
ਠੀਕ।
ਸੁੱਤੇ ਪਏ ਸੀ ਜੀ, ਅਚਾਨਕ ਇੱਕੋ ਦਮ ਮਤਲਬ ਇਹ ਜ਼ੋਰ ਦੀ ਕੁਝ ਆਵਾਜ਼ ਜਿਵੇਂ ਨਹੀਂ ਬਹੁਤ ਜ਼ਿਆਦਾ, ਜਿਵੇਂ ਸ਼ੀਸ਼ੇ ਵਗੈਰਾ ਤੋੜਦੇ ਹਨ, ਇੱਕੋ ਦਮ ਆਈ ਸੀ। ਪਤਾ ਨਹੀਂ ਕੀ ਗੱਲ ਹੋ ਗਈ, ਬਾਹਰ ਕੀ ਹੈ। ਉਸੇ ਉੱਪਰੋਂ ਦੀ ਵੇਖਿਆ, ਐਵੇਂ ਆਵਾਜ਼ ਠਾ ਠਾ ਵੱਜਦੀ ਤੇ ਇੱਕੋ ਦਮ ਬੰਦੇ, ਬਸ ਪਤਾ ਲੱਗਿਆ ਸੀ ਥੱਲੇ ਭੱਜੇ ਵੀ ਨੀਚੇ ਜਾ ਕੇ ਵੇਖੀਏ, ਕੋਈ ਪਤਾ ਨਹੀਂ ਲੱਗਿਆ, ਅੱਗੋਂ ਕੋਈ ਹੈ ਨਹੀਂ ਸੀਗਾ ਜੀ।
ਕਿੰਨੇ ਕੁ ਬੰਦੇ ਸੀਗੇ ਪਤਾ ਲੱਗਿਆ?
ਬੰਦੇ ਤਾਂ ਜੀ ਬਾਅਦ ਚ ਕੈਮਰਿਆਂ 'ਚ ਹੀ ਵੇਖੇ ਚ 6 ਬੰਦੇ ਤਲਵਾਰਾਂ ਲੈ ਕੇ ਫਿਰਦੇ ਹੋਏ ਸੀਗੇ ਜੀ। ਤੇ ਆਵਾਜ਼ ਆਂਦੀ ਹੈ ਇੱਕੋ ਦਮ ਠਾ ਠਾ ਦੀ, ਤੇ ਅਸੀਂ ਤਾਂ ਵੇਖਦੇ ਰਹੇ ਵੀ ਸਾਡੀ ਗੱਡੀ ਦੀ ਆਵਾਜ਼ ਆਈ ਸੀ ਕਿ ਉਹ ਗੱਡੀ ਦਾ ਸ਼ੀਸ਼ਾ ਗਿਆ ਇੱਕੋ ਦਮ, ਅਸੀਂ ਤਾਂ ਇਹ ਵੇਖਿਆ, ਪਰ ਜਦੋਂ ਉਤਰੇ ਤਾਂ ਉੱਥੋਂ ਕੋਈ ਨਹੀਂ ਦਿਖਿਆ ਗਾ ਉਸ ਟਾਈਮ ਤੇ।
ਠੀਕ ਹੈ। ਇਹ ਕਿੰਨੇ ਕੁ ਵਜੇ ਦੀ ਘਟਨਾ ਹੈ?
ਤੇ ਇਹ 2 ਵਜੇ ਦੀ ਹੈ ਜੀ ਲਗਭਗ।
ਠੀਕ ਹੈ।
ਹਾਂਜੀ, ਤਲਵਾਰਾਂ ਮਾਰ ਕੇ ਤੋੜਦੇ ਤੇ ਇੱਥੋਂ ਇੱਟ ਜਿਵੇਂ ਕੈਮਰੇ 'ਚ ਵੇਖਿਆ ਤੇ ਇੱਟ ਚੱਕੀ ਹੈ ਤੇ ਉੱਤੇ ਮਾਰ ਕੇ ਗਏ ਜੀ।
ਤਲਵਾਰਾਂ ਮਾਰ ਕੇ
ਇੱਧਰੋਂ ਅੰਦਰਲਾ ਸ਼ੀਸ਼ਾ ਉਹ ਲਾਸਟ ਵਾਲਾ ਵੀ ਤੋੜ ਗਏ।
ਪਹਿਲਾਂ ਇੱਥੇ ਇੱਧਰ ਤਲਵਾਰਾਂ ਮਾਰੀਆਂ, ਇੱਧਰ ਤਲਵਾਰਾਂ ਮਾਰ ਕੇ ਫਿਰ ਬਾਅਦ ਸਾਈਡ ਤੋਂ ਇੱਟਾਂ ਤੋੜ ਗਏ, ਇੱਧਰ ਇੱਟਾਂ ਤੋੜ ਗਏ।
ਚਲੋ ਇੱਧਰ ਇੱਟਾਂ ਨਾਲ ਤੋੜ ਗਏ ਜੀ। ਇੰਨੀ ਜ਼ੋਰ ਦੀ ਆਵਾਜ਼ ਆਈ ਜੀ, ਬਹੁਤ ਜ਼ਿਆਦਾ।
ਠੀਕ ਹੈ।
ਵੇਖਦੇ ਵੇਖਦੇ ਭਾਜੀ ਆਪਾਂ ਛੇ ਛੇ ਜਣੇ, ਦੋ ਤਿੰਨ ਮੂਲ ਬੈਠੇ ਆਇਆ ਸੀ ਤੇ ਦੋ ਤਿੰਨ ਹੀ ਵੈਸੇ ਹੈਗੇ ਸੀ।
ਵੇਖਦੇ ਵੇਖਦੇ ਹੀ ਭੱਜ ਗਏ ਜੀ, ਪਤਾ ਹੀ ਨਹੀਂ ਚੱਲਿਆ ਗਾ ਵੀ ਉਧਰ ਜਿਵੇਂ ਪਿੱਛੋਂ ਦੀ ਬੰਦੇ ਆਂਦੇ, ਕਹਿੰਦੇ ਪਿਛਲੀਆਂ ਕਾਰਾਂ ਵੀ ਤੋੜ ਗਏ, ਅੱਗੋਂ ਦੀ ਅੱਗੇ ਵਾਲੇ ਰੋਣ ਲੱਗੇ, ਕਹਿੰਦੇ ਵੀ ਉਧਰਲੀਆਂ ਕਾਰਾਂ ਤੋੜ ਗਏ ਇੱਕੋ ਦਮ।
ਮੈਂ ਕਿਹਾ ਨਹੀਂ ਨਹੀਂ, ਇਹਦਾ ਡਰ ਹੀ ਕੱਲ ਨੂੰ ਕੋਈ ਸੋਚ ਹੀ ਬਾਹਰ ਪਈ ਹੁੰਦੀ ਹੈ।
ਮਤਲਬ 5 ਤੋਂ 7 ਮਿੰਟ ਦੇ ਵਿੱਚ ਪਤਾ ਵੀ ਨਹੀਂ ਚੱਲਿਆ। ਹਾਂ, ਕੱਲ ਤਾਂ ਜੀ ਤਲਵਾਰਾਂ ਲੈ ਕੇ ਫਿਰਦੇ ਤਾਂ ਸਾਡੀ ਜਾਨ ਨੂੰ ਵੀ ਖਤਰਾ ਹੈ।
ਹੋਰ ਜਾਨ ਨੂੰ ਖਤਰਾ ਵਾ।
ਕੱਲ ਨੂੰ ਅਸੀਂ ਬਾਹਰ ਖੜਾਉਣ ਵਾਸਤੇ ਨਹੀਂ ਹੈਗੇ।
ਇਹ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੇ ਕਿ ਇੱਥੇ ਕੋਈ ਗੁੰਡਾਗਰਦੀ ਕੀਤੀ ਗਈ ਹੈ, ਜਿਨ੍ਹਾਂ ਦੇ ਸੀਸੀਟੀਵੀ ਕੈਮਰਿਆਂ ਦੀ ਅਸੀਂ ਜਿਹੜੀ ਫੁਟੇਜ ਤੋਂ ਜਾਂਚ ਕਰ ਰਹੇ ਹਾਂ ਤੇ ਅਸੀਂ ਵੀਡੀਓ ਅਸੀਂ ਪ੍ਰਾਪਤ ਕਰ ਲਈ ਹੈ ਤੇ ਅਸੀਂ ਜਾਂਚ ਕਰਕੇ ਜੋ ਵੀ ਸਾਹਮਣੇ ਆਊਗਾ, ਉਸ ਦੇ ਮੁਤਾਬਕ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਕੋਈ ਵਜ੍ਹਾ ਰੰਜਿਸ਼ ਦੱਸੀ ਹੈ ਮੈਮ ਕਿਸੇ?
ਨਹੀਂ, ਅਜੇ ਇਸ ਬਾਰੇ ਕੁਝ ਵੀ ਪਤਾ ਨਹੀਂ ਚੱਲਿਆ।
ਜੀ, ਬੰਦੇ ਕਿੰਨੇ ਕੁ ਸੀਗੇ ਜੇ ਕੋਈ ਦਿਖਾਈ ਦਿੱਤੇ ਸੀ?
ਵੀਡੀਓ ਦੇ ਅਕੋਰਡਿੰਗ ਤਿੰਨ ਚਾਰ ਬੰਦੇ ਸੀਗੇ।
ਕੋਈ ਟੀਮਾਂ ਬਣਾਈਆਂ ਗਈਆਂ ਮੈਮ ਇਸ ਬਾਬਤ?
ਟੀਮਾਂ ਬਣਾ ਕੇ ਏਰੀਆ 'ਚ ਭੇਜੀਆਂ ਗਈਆਂ ਨੇ, ਜਿਹੜੀ ਸੀਸੀਟੀਵੀ ਫੁਟੇਜ ਦੇ ਅਸੀਂ ਵੈਰੀਫਾਈ ਕਰ ਰਹੇ ਹਾਂ। ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਅਬੋਹਰ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਨਜ਼ਰ ਆਈ ਹੈ, ਜਿੱਥੇ ਬੀਤੀ ਦੇਰ ਰਾਤ ਬਦਮਾਸ਼ਾਂ ਦੇ ਵੱਲੋਂ ਖੜੀ ਗੱਡੀ ਦੇ ਸ਼ੀਸ਼ੇ ਭੰਨੇ ਗਏ ਨੇ। ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਬਦਮਾਸ਼ਾਂ ਦੇ ਵੱਲੋਂ ਖੜੀ ਗੱਡੀ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਜਿਸ ਤੋਂ ਬਾਅਦ ਹੁਣ ਮੌਕੇ ਤੇ ਪਹੁੰਚੀ ਪੁਲਿਸ ਨੇ ਜੋ ਹੈ ਪੂਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਪਤਾ ਲਗਾਇਆ ਜਾ ਰਿਹਾ ਹੈ ਕਿ ਕਿਹਨਾਂ ਬਦਮਾਸ਼ਾਂ ਦੇ ਵੱਲੋਂ ਇਸ ਕੋਝੀ ਹਰਕਤ ਨੂੰ ਜੋ ਹੈ ਅੰਜਾਮ ਦਿੱਤਾ ਗਿਆ ਹੈ। ਤਾਂ ਮੌਕੇ ਤੇ ਮੌਜੂਦ ਜੋ ਪੀੜਿਤ ਹੈ, ਜਿਸ ਦੀ ਗੱਡੀ ਦੇ ਸ਼ੀਸ਼ੇ ਭੰਨੇ ਗਏ ਹਨ, ਉਹ ਵੀ ਸਾਹਮਣੇ ਆਇਆ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਤਲਵਾਰਾਂ ਅਤੇ ਇੱਟਾਂ ਦੇ ਨਾਲ ਜੋ ਹੈ ਉਹਨਾਂ ਦੀ ਗੱਡੀ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਸ਼ੀਸ਼ੇ ਭੰਨੇ ਗਏ ਨੇ ਤੇ ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ। ਤਾਂ ਅਬੋਹਰ ਦੇ ਹਨੁਮਾਨਗੜ੍ਹ ਰੋਡ ਦੇ ਉੱਤੇ ਬੀਤੀ ਦੇਰ ਰਾਤ ਕੁਝ ਨੌਜਵਾਨਾਂ ਦੇ ਵੱਲੋਂ ਦਹਿਸ਼ਤਗਰਦੀ ਦਾ ਮਾਹੌਲ ਪੈਦਾ ਕੀਤਾ ਹੈ। ਨੌਜਵਾਨਾਂ ਨੇ ਤਲਵਾਰਾਂ ਅਤੇ ਇੱਟਾਂ ਰੋੜਿਆਂ ਦੇ ਨਾਲ ਗੱਡੀ ਨੂੰ ਜੋ ਨੁਕਸਾਨ ਦਿੱਤਾ ਹੈ, ਤਾਂ ਇਸੀ ਦੇ ਰੋਸ ਵਜੋਂ ਜੋ ਹੈ ਲੋਕਾਂ ਨੇ ਜੋ ਹੈ ਪੁਲਿਸ ਦੇ ਉੱਤੇ ਪ੍ਰੈਸ਼ਰ ਬਣਾਇਆ ਹੈ ਕਿ ਮਾੜੇ ਅਨਸਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤਾਂ ਮੌਕੇ ਤੇ ਮੇਰੇ ਸਹਿਯੋਗੀ ਧਰਮਿੰਦਰ ਜੁੜੇ ਹੋਏ ਨੇ, ਪੂਰੀ ਜਾਣਕਾਰੀ ਦੇ ਰਹੇ ਨੇ, ਤੁਹਾਨੂੰ ਸੁਣਾ ਦਿੰਦੇ ਹਾਂ।
ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ। ਇਸ ਵਕਤ ਮੌਜੂਦ ਹੈਗੇ ਆ ਅਬੋਹਰ ਦੇ ਹਨੁਮਾਨਗੜ੍ਹ ਰੋਡ ਉੱਪਰ, ਜਿੱਥੇ ਬੀਤੀ ਰਾਤ ਦਹਿਸ਼ਤਗਰਦੀ ਦਾ ਨੰਗਾ ਨਾਚ ਹੋਇਆ। ਤਲਵਾਰਾਂ ਨਾਲ ਲੈਸ ਜਿਹੜੇ ਲੜਕੇ ਸੀ, ਉਹਨਾਂ ਨੇ ਆ ਕੇ ਬਹੁਤ ਸਾਰੀ ਗੱਡੀਆਂ ਸੀ ਜਿਨ੍ਹਾਂ ਦੇ ਸ਼ੀਸ਼ੇ ਤੋੜਤੇ। ਇਹ ਜਿਹੜਾ ਤੁਸੀਂ ਕੈਂਟਰ ਵੇਖ ਰਹੇ ਹੋ, ਇਹਦੇ ਵਿੱਚ ਇੱਕ ਕੰਡਕਟਰ ਵੀ ਸੁੱਤਾ ਪਿਆ ਸੀਗਾ। ਸ਼ੀਸ਼ੇ ਤੋੜੇ, ਦਹਿਸ਼ਤ ਮਚਾਈ ਤੇ ਕਈ ਗੱਡੀਆਂ ਜਿਹੜੀਆਂ ਸੜਕ ਦੇ ਉੱਪਰ ਖੜੀਆਂ ਸੀ, ਉਹਨਾਂ ਉੱਪਰ ਤਲਵਾਰਾਂ ਮਾਰੀਆਂ। ਲੋਕ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਵੀ ਹਾਦਸਾ ਕਿੰਨੇ ਵਜੇ ਦਾ ਸੀਗਾ ਤੇ ਕਿੰਨੇ ਲੋਕ ਸੀ ਜਿਨ੍ਹਾਂ ਨੇ ਇਸ ਤੇ ਹਮਲਾ ਕੀਤਾ।
ਰਾਹੁਲ ਸਰ।
ਸਰ, ਕਿੱਥੋਂ ਦੇ ਰਹਿਣ ਵਾਲੇ ਸੀ?
ਅਬੋਹਰ ਰਾਮ ਦੇ ਨਗਰੀ, ਗਲੀ ਨੰਬਰ 2 ਦੇ ਰਹਿਣ ਵਾਲਾ।
ਠੀਕ ਹੈ ਜੀ, ਇਹ ਗੱਡੀ ਤੁਹਾਡੀ ਹੈ?
ਹਾਂਜੀ, ਗੱਡੀ ਮੇਰੀ ਹੈ ਜੀ।
ਕੀ ਗੱਲ ਕੀ ਹੋਈ ਸੀ ਇਹ?
ਸਰ, 2:01 ਤੇ ਮੇਰੇ ਕੋਲ ਡਰਾਈਵਰ ਦਾ, ਕੰਡਕਟਰ ਦਾ ਫੋਨ ਜਾਂਦਾ ਵੀ ਬਾਊ ਜੀ, ਆ ਕਰਕੇ ਆਪਣੇ ਗੱਡੀ ਦੇ ਸ਼ੀਸ਼ੇ ਸ਼ੂਸ਼ੇ ਤੋੜ ਗਏ ਮੁੰਡੇ।
ਠੀਕ ਹੈ।
ਆਏ ਜੀ, ਪੰਜ ਛੇ ਮੁੰਡੇ ਆਏ ਕਿਰਪਾਨਾਂ ਕੁਰਪਾਨਾਂ ਲੈ ਕੇ। ਮੈਂ ਕਿਹਾ ਤੂੰ ਠੀਕ ਹੈ ਨੂੰ? ਹਾਂ ਠੀਕ ਹੈ ਜੀ। ਮੈਂ 2:01 ਦੀ ਗੱਲ ਹੈਗੀ ਹੈ, ਸ਼ੀਸ਼ੇ ਪਿੱਛੇ ਹੀ ਤੋੜਦੇ ਆਏ ਸੀ, ਕਿਰਪਾਨਾਂ ਤਲਵਾਰਾਂ ਦੇ ਨਿਸ਼ਾਨ ਵੀ ਹੈਗੇ ਗੱਡੀ ਤੇ, ਮਾਰ ਕੇ ਗਏ ਹੋਏ ਜੀ।
ਠੀਕ ਹੈ, ਕੋਈ ਕਾਰਨ ਪਤਾ ਲੱਗਿਆ?
ਕੋਈ ਕਾਰਨ ਨਹੀਂ ਪਤਾ ਜੀ।
ਠੀਕ ਹੈ, ਕੀ ਮੰਗ ਕੀ ਕਰਦੇ ਹੋ ਪੁਲਿਸ?
ਹਾਂਜੀ। ਮੰਗ ਇਹੀ ਹੈ, ਸਾਡਾ ਨੁਕਸਾਨ ਭਰਿਆ ਜਾਵੇ, ਜਿਹੜੇ ਜਿਨ੍ਹਾਂ ਨੇ ਤੋੜਿਆ ਉਹਨਾਂ ਨੂੰ ਫੜਿਆ ਜਾਵੇ, ਅੰਦਰ ਕੀਤਾ ਜਾਵੇ।
ਠੀਕ ਹੈ, ਕੋਈ ਸੀਸੀਟੀਵੀ ਫੁਟੇਜ ਵਗੈਰਾ ਸਾਹਮਣੇ ਆਈ ਹੈ?
ਹਾਂਜੀ, ਆਈ ਹੈ ਜੀ।
ਠੀਕ ਹੈ। ਕੀ ਨਾਮ ਹੈ ਤੁਹਾਡਾ?
ਰਾਮਚੰਦਰ ਜੀ।
ਤੁਸੀਂ ਇਹ ਗੱਡੀ ਸੁੱਤੇ ਪਏ ਸੀ?
ਹਾਂਜੀ।
ਕਦੋਂ ਦਾ ਹਾਦਸਾ ਹੈ, ਕਿੰਨੇ ਵਜੇ ਦਾ?
ਇਹ ਹਾਦਸਾ ਹੈਗਾ ਜੀ, 2 ਵਜੇ ਹਾਦਸਾ ਹੋਇਆ ਸੀ ਤੇ ਮੈਂ ਸੇਠ ਨੂੰ ਫੋਨ ਲਾਇਆ ਸੀ। ਸੇਠ ਨੂੰ ਮੈਂ ਆਖਿਆ, ਮੈਂ ਕਿਹਾ ਤੁਸੀਂ ਵੀ ਐਂ ਕਰਕੇ ਆਹ ਗੱਲ ਹੋ ਗਈ। ਕਹਿੰਦੇ ਤੁਹਾਡੇ ਸੱਟ ਤਾਂ ਨਹੀਂ ਵੱਜੀ? ਮੈਂ ਕਿਹਾ ਮੇਰੇ ਨਹੀਂ ਵੱਜੀ। ਤੇ ਬਸ ਫਿਰ ਪੁਲਿਸ ਨੂੰ ਫੋਨ ਲਾਇਆ ਸੀ ਨੇ 2:15 ਵਜੇ ਤੇ ਪੁਲਿਸ 3:15 ਵਜੇ ਆਈ ਸੀ ਤੇ ਉਹਨਾਂ ਨੇ ਵੀਡੀਓ ਵੀਡੀਓ ਬਣਾ ਕੇ ਲੈ ਗਏ ਤੇ ਮੇਰਾ ਨੰਬਰ ਲਿਖ ਕੇ ਲੈ ਗਏ ਤੇ ਮੇਰਾ ਨਾਂ ਲਿਖ ਲਏ।
ਠੀਕ ਹੈ, ਹਮਲਾ ਕਿੰਨੇ ਕੁ ਬੰਦੇ ਕਰਨ ਵਾਲੇ ਸੀ?
ਇਹ ਜੀ ਵੇਖੇ ਤੇ ਮੈਂ ਦੋ ਜਣੇ ਸੀ, 10 ਜਾਂ 7-8 ਜਣੇ ਜੀ।
ਠੀਕ, ਕਿੰਨੀਆਂ ਗੱਡੀਆਂ ਤੋੜੀਆਂ ਸੀ?
ਹਾਂ, ਇਹਦੇ ਹੈਗੀਆਂ ਪੰਜ ਛੇ ਗੱਡੀਆਂ ਤੋੜੀਆਂ ਜੀ।
ਵੀਰੇ, ਰਾਤ 2 ਵਜੇ ਦਾ ਗੱਲ ਹੋਈ ਹੈ ਜੀ। ਤਿੰਨ ਚਾਰ ਜਣੇ ਸੀ, ਕਿਰਪਾਨਾਂ ਨਾਲ ਲੈਸ ਸੀ ਤੇ ਗੱਡੀ ਤੋੜਨ ਲੱਗ ਗਏ ਤੇ ਮੇਰੇ ਮਿਸਿਸ ਨੂੰ ਆਵਾਜ਼ ਸੁਣੀ ਤੇ ਕੋਠੇ ਤੇ ਆ ਕੇ ਵੇਖਿਆ ਤਾਂ ਵੀ ਗੱਡੀਆਂ ਤੋੜਦੇ ਪਏ ਸੀ। ਉਹਨਾਂ ਨੇ ਰੋਲਾ ਪਾਇਆ ਤੇ ਫਿਰ ਅੱਧ ਵਿੱਚੋਂ ਮੁੜ ਕੇ ਫਿਰ ਵਾਪਸ ਆ ਕੇ ਫਿਰ ਕਿਰਪਾਨਾਂ ਮਾਰ ਕੇ ਤੋੜ ਕੇ ਗਏ ਨੇ।
ਦੋ ਵਾਰੀ ਹਮਲਾ ਕੀਤਾ ਗਿਆ?
ਦੋ ਵਾਰੀ ਹਮਲਾ ਕੀਤਾ ਜੀ।
ਠੀਕ ਹੈ, ਕੋਈ ਵਜ੍ਹਾ ਰੰਜਿਸ਼ ਕੋਈ?
ਕੋਈ ਨਹੀਂ, ਆਪਣੀ ਰੰਜਿਸ਼ ਨਹੀਂ ਹੈਗੀ ਜੀ।
ਠੀਕ,
ਤੇ ਇੱਥੇ ਆਪਣੇ ਸਿਟੀ ਵਾਕ ਵਾਲੇ ਵੀ ਤੋੜ ਕੇ ਆਏ ਆ, ਫਿਰ ਟਰੱਕ ਤੋੜਿਆ, ਟਰੱਕ ਦੇ ਸ਼ੀਸ਼ੇ ਤੋੜੇ ਆ।
ਠੀਕ ਹੈ,
ਫਿਰ ਵਿਸ਼ਵਾਸ ਵਾਲੇ ਦੇ ਗੱਡੀ ਬਾਹਰ ਖੜੀ ਹੈ, ਉਹਨਾਂ ਦੇ ਸ਼ੀਸ਼ੇ ਤੋੜੇ ਆ। ਉਸ ਤੋਂ ਬਾਅਦ ਮੇਰੇ ਨਾਲ ਇੱਧਰ ਤੋੜੇ ਗਏ।
ਠੀਕ ਹੈ। ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਉਸ ਨੇ ਤਾਂ ਜੀ ਅਸੀਂ ਰਾਤ 2 ਵਜੇ ਫੋਨ ਕੀਤਾ ਹੈ ਤੇ ਨੀਅਰ ਅਬਾਊਟ 3:30 ਵਜੇ ਪਹੁੰਚੇ ਨੇ।
ਕੋਈ ਉਹਨਾਂ ਤੋਂ ਮੰਗ ਕਰਦੇ ਇਹਨਾਂ ਦੀ ਕਾਰਵਾਈ ਕੀਤੀ ਹੈ, ਨਹੀਂ ਤਾਂ ਅਬੋਹਰ ਦਾ ਬੁਰਾ ਹਾਲ ਹੋ ਗਿਆ, ਨਰਕ ਬਣ ਗਿਆ ਜੀ। ਯੂਪੀ ਬਿਹਾਰ ਅੱਗੇ ਹੁੰਦਾ ਸੀ, ਯੂਪੀ ਬਿਹਾਰ ਤਾਂ ਫਿਰ ਵੀ ਸੁਧਰ ਗਿਆ ਹੈ।
ਠੀਕ ਹੈ।
ਤੇ ਆਪਣਾ ਅਬੋਹਰ ਯੂਪੀ ਬਿਹਾਰ ਤੋਂ ਵੀ ਉੱਪਰ ਚੜ ਗਿਆ ਤਾਂ।
ਸੁੱਤੇ ਪਏ ਸੀ ਜੀ, ਅਚਾਨਕ ਇੱਕੋ ਦਮ ਮਤਲਬ ਇਹ ਜ਼ੋਰ ਦੀ ਕੁਝ ਆਵਾਜ਼ ਜਿਵੇਂ ਨਹੀਂ ਬਹੁਤ ਜ਼ਿਆਦਾ ਜਿਵੇਂ ਸ਼ੀਸ਼ੇ ਵਗੈਰਾ ਤੋੜਦੇ ਹਨ, ਇੱਕੋ ਦਮ ਆਈ ਸੀ, ਪਤਾ ਨਹੀਂ ਕੀ ਗੱਲ ਹੋ ਗਈ, ਬਾਹਰ ਕੀ ਹੈ। ਉਸੇ ਉੱਪਰੋਂ ਦੀ ਵੇਖਿਆ, ਐਵੇਂ ਆਵਾਜ਼ ਠਾ ਠਾ ਵੱਜਦੀ ਤੇ ਇੱਕੋ ਦਮ ਬੰਦੇ, ਬਸ ਪਤਾ ਲੱਗਿਆ ਸੀ ਥੱਲੇ ਭੱਜੇ ਵੀ ਨੀਚੇ ਜਾ ਕੇ ਵੇਖੀਏ, ਕੋਈ ਪਤਾ ਨਹੀਂ ਲੱਗਿਆ, ਅੱਗੋਂ ਕੋਈ ਹੈ ਨਹੀਂ ਸੀਗਾ ਜੀ।
ਕਿੰਨੇ ਕੁ ਬੰਦੇ ਸੀਗੇ ਉਹ ਪਤਾ ਲੱਗਿਆ?
ਬੰਦੇ ਤਾਂ ਜੀ ਬਾਅਦ ਚ ਕੈਮਰਿਆਂ 'ਚ ਹੀ ਵੇਖਣ 'ਚ 6 ਬੰਦੇ ਤਲਵਾਰਾਂ ਲੈ ਕੇ ਫਿਰਦੇ ਹੋਏ ਸੀਗੇ ਜੀ, ਤੇ ਆਵਾਜ਼ ਆਂਦੀ ਹੈ ਇੱਕੋ ਦਮ ਠਾ ਠਾ ਦੀ, ਤੇ ਅਸੀਂ ਤਾਂ ਵੇਖਦੇ ਰਹੇ ਵੀ ਸਾਡੀ ਗੱਡੀ ਦੀ ਆਵਾਜ਼ ਆਈ ਸੀ ਕਿ ਉਹ ਗੱਡੀ ਦਾ ਸ਼ੀਸ਼ਾ ਗਿਆ ਇੱਕੋ ਦਮ, ਅਸੀਂ ਤਾਂ ਇਹ ਵੇਖਿਆ, ਪਰ ਜਦੋਂ ਉਤਰੇ ਤਾਂ ਉੱਥੋਂ ਕੋਈ ਨਹੀਂ ਦਿਖਿਆ ਗਾ ਉਸ ਟਾਈਮ ਤੇ।
ਠੀਕ ਹੈ। ਇਹ ਕਿੰਨੇ ਕੁ ਵਜੇ ਦੀ ਘਟਨਾ ਹੈ?
ਤੇ ਇਹ 2 ਵਜੇ ਦੀ ਹੈ ਜੀ ਲਗਭਗ।
ਠੀਕ ਹੈ।
ਹਾਂਜੀ, ਤਲਵਾਰਾਂ ਮਾਰ ਕੇ ਤੋੜਦੇ ਤੇ ਇੱਥੋਂ ਇੱਟ ਜਿਵੇਂ ਕੈਮਰੇ 'ਚ ਵੇਖਿਆ ਤੇ ਇੱਟ ਚੱਕੀ ਹੈ ਤੇ ਉੱਤੇ ਮਾਰ ਕੇ ਗਏ ਜੀ, ਇੱਧਰੋਂ ਅੰਦਰਲਾ ਸ਼ੀਸ਼ਾ ਉਹ ਲਾਸਟ ਵਾਲਾ ਵੀ ਤੋੜ ਗਏ।
ਤਲਵਾਰਾਂ ਮਾਰ ਕੇ ਤੋੜ। ਪਹਿਲਾਂ ਇੱਥੇ ਇੱਧਰ ਤਲਵਾਰਾਂ ਮਾਰੀਆਂ, ਇੱਧਰ ਤਲਵਾਰਾਂ ਮਾਰ ਕੇ ਫਿਰ ਬਾਹਰ ਸਾਈਡ ਤੋਂ ਇੱਟਾਂ ਤੋੜ ਗਏ, ਇੱਧਰ ਇੱਟਾਂ ਤੋੜ ਗਏ।
ਚਲੋ ਇੱਧਰ ਇੱਟਾਂ ਨਾਲ ਤੋੜ ਗਏ ਜੀ, ਇੰਨੀ ਜ਼ੋਰ ਦੀ ਆਵਾਜ਼ ਆਈ ਜੀ ਬਹੁਤ ਜ਼ਿਆਦਾ।
ਠੀਕ ਹੈ।
ਵੇਖਦੇ ਵੇਖਦੇ ਭਾਜੀ ਆਪਾਂ।
ਵੇਖਦੇ ਵੇਖਦੇ ਹੀ ਭੱਜ ਗਏ ਜੀ, ਪਤਾ ਹੀ ਨਹੀਂ ਚੱਲਿਆ ਗਾ ਵੀ ਉਧਰ ਜਿਵੇਂ ਉਹ
ਛੇ ਛੇ ਜਣੇ, ਦੋ ਤਿੰਨ ਮੂਲ ਬੈਠਾ ਆਇਆ ਸੀ ਤੇ ਦੋ ਤਿੰਨ ਹੀ ਵੈਸੇ ਹੈਗੇ ਜੀ।
ਪਿੱਛੋਂ ਦੀ ਬੰਦੇ ਆਂਦੇ ਕਹਿੰਦੇ ਪਿਛਲੀਆਂ ਕਾਰਾਂ ਵੀ ਤੋੜ ਗਏ, ਅੱਗੋਂ ਦੀ ਅੱਗੇ ਵਾਲੇ ਰੋਣ ਲੱਗੇ, ਕਹਿੰਦੇ ਵੀ ਉਧਰਲੀਆਂ ਕਾਰਾਂ ਤੋੜ ਗਏ ਇੱਕੋ ਦਮ, ਮਤਲਬ 5 ਤੋਂ 7 ਮਿੰਟ ਦੇ ਵਿੱਚ ਪਤਾ ਵੀ ਨਹੀਂ ਚੱਲਿਆ।
ਮੈਂ ਕਿਹਾ ਨਹੀਂ ਨਹੀਂ, ਇਹਦਾ ਨਹੀਂ ਨਹੀਂ, ਇਹਦਾ ਡਰ ਹੀ ਕੱਲ ਨੂੰ ਕੋਈ ਸੋਚ ਹੀ ਬਾਹਰ ਪਈ ਹੁੰਦੀ ਹੈ।
ਹਾਂ, ਕੱਲ ਤਾਂ ਜੀ ਤਲਵਾਰਾਂ ਲੈ ਕੇ ਫਿਰਦੇ ਤਾਂ ਸਾਡੀ ਜਾਨ ਨੂੰ ਵੀ ਖਤਰਾ ਹੈ, ਕੱਲ ਨੂੰ ਅਸੀਂ ਬਾਹਰ ਖੜਾਉਣ ਵਾਸਤੇ ਨਹੀਂ ਹੈਗੇ ਗੇ।
ਹੋਰ ਜਾਨ ਨੂੰ ਖਤਰਾ।
ਇਹ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਿਹੜੇ ਕਿ ਇੱਥੇ ਕੋਈ ਗੁੰਡਾਗਰਦੀ ਕੀਤੀ ਗਈ ਹੈ, ਜਿਨ੍ਹਾਂ ਦੇ ਸੀਸੀਟੀਵੀ ਕੈਮਰਿਆਂ ਦੀ ਅਸੀਂ ਜਿਹੜੀ ਫੁਟੇਜ ਤੋਂ ਜਾਂਚ ਕਰ ਰਹੇ ਹਾਂ ਤੇ ਅਸੀਂ ਵੀਡੀਓ ਅਸੀਂ ਪ੍ਰਾਪਤ ਕਰ ਲਈ ਹੈ ਤੇ ਅਸੀਂ ਜਾਂਚ ਕਰਕੇ ਜੋ ਵੀ ਸਾਹਮਣੇ ਆਊਗਾ ਉਸ ਦੇ ਮੁਤਾਬਕ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਕੋਈ ਵਜ੍ਹਾ ਰੰਜਿਸ਼ ਦੱਸੀ ਹੈ ਮੈਮ ਕਿਸੇ?
ਨਹੀਂ, ਅਜੇ ਇਸ ਬਾਰੇ ਕੁਝ ਵੀ ਪਤਾ ਨਹੀਂ ਚੱਲਿਆ।
ਜੀ, ਬੰਦੇ ਕਿੰਨੇ ਕੁ ਸੀਗੇ ਜੇ ਕੋਈ ਦਿਖਾਈ ਦਿੱਤੇ ਸੀ?
ਵੀਡੀਓ ਦੇ ਅਕੋਰਡਿੰਗ 3-4 ਬੰਦੇ ਸੀਗੇ।
ਕੋਈ ਟੀਮਾਂ ਬਣਾਈਆਂ ਗਈਆਂ ਮੈਮ ਇਸ ਵਕਤ?
ਟੀਮਾਂ ਬਣਾ ਕੇ ਏਰੀਆ 'ਚ ਭੇਜੀਆਂ ਗਈਆਂ ਨੇ, ਜਿਹੜੀ ਸੀਸੀਟੀਵੀ ਫੁਟੇਜ ਦੇ ਅਸੀਂ ਵੈਰੀਫਾਈ ਕਰ ਰਹੇ ਹਾਂ। ਜੋ ਵੀ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।